ਜਿਵੇਂ ਲਹਿੰਦੇ ਤੇ ਚੜ੍ਹਦੇ Punjab ਤੋਂ ਪਹਿਲਾਂ ਦੀ ਜਿਹੜੀ Punjab ਦੀ ਝਲਕ ਆ, ਜਿਹੜੀ ਪੁਰਾਤਨ Punjab ਦੀ ਝਲਕ ਆ, ਉਹ ਤੁਹਾਨੂੰ ਪ੍ਰੋਪਰ ਦੇਖਣ ਨੂੰ ਮਿਲੂਗੀ।
ਆਸੇ ਪਾਸੇ ਸਾਰੇ ਪੁਰਾਣੇ, ਇਹ ਬਹੁਤ ਚਿਰ ਦਾ, ਇਹ ਵੀ ਪਿੱਪਲ ਵੀ ਬਹੁਤ ਚਿਰ ਦਾ ਪੁਰਾਣਾ ਹੈ,
ਇਹ ਤਕਰੀਬਨ ਵੰਡ ਤੋਂ ਪਹਿਲਾਂ ਦੇ ਪਿੱਪਲ ਆ ਸਾਰੇ।
ਵੰਡ ਦੇ ਪਹਿਲਾਂ ਹੈ।
ਠੀਕ।
ਦੋ ਚਾਰ ਘਰ ਰਹਿ ਗਏ ਸੀ ਇੱਥੇ, ਬਾਕੀ ਸਾਡੇ ਪਿੰਡ ਦੀ ਵੰਡ ਵੀ ਅੱਡ ਹੈ, ਗਲੀ ਵੀ ਅੱਡ ਹੈ ਜੀ, ਮੁਸਲਮਾਨਾਂ ਵਾਲੀ ਅੱਡ ਸੀ, ਉਹਨਾਂ ਦਾ ਵਾਸ ਇੱਕ ਪਾਸੇ, ਸਾਡਾ ਵਾਸ ਇੱਕ ਪਾਸੇ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ Rajasthan ਸੂਬੇ ਦੇ ਇੱਕ ਇਹੋ ਜਿਹੇ ਪਿੰਡ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਆਏ ਹਾਂ ਤੇ ਮੈਂ ਬਾਈ ਜੀਵਨ ਨੂੰ ਕਹੂੰਗਾ ਕਿ ਆਸੇ-ਪਾਸੇ ਦਾ ਮਾਹੌਲ ਦਿਖਾਉਣ ਤੇ ਤੁਹਾਨੂੰ ਦੇਖਣ ਦੇ ਵਿੱਚ ਜਮਾਂ ਇਦਾਂ ਲੱਗੂਗਾ ਜਿਵੇਂ ਲਹਿੰਦੇ ਤੇ ਚੜ੍ਹਦੇ Punjab ਤੋਂ ਪਹਿਲਾਂ ਦੀ ਜਿਹੜੀ Punjab ਦੀ ਝਲਕ ਆ, ਜਿਹੜੀ ਪੁਰਾਤਨ Punjab ਦੀ ਝਲਕ ਆ, ਉਹ ਤੁਹਾਨੂੰ ਪ੍ਰੋਪਰ ਦੇਖਣ ਨੂੰ ਮਿਲੂਗੀ। ਤੁਸੀਂ ਵੇਖੋ ਪਿੰਡ ਦਾ ਛੱਪੜ ਤੇ ਛੱਪੜ ਦੇ ਆਸੇ-ਪਾਸੇ ਤੁਹਾਨੂੰ ਬੋਹੜ ਤੇ ਪਿੱਪਲ ਤੇ ਬਾਬੇ ਬੋਹੜ ਵੀ ਇੱਥੇ ਬੈਠੇ ਆ ਤੇ ਬਿਲਕੁਲ ਜਿਹੜਾ ਪੁਰਾਤਨ Punjab ਆ ਉਹਦੀ ਝਲਕ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਬਜ਼ੁਰਗ ਵੀ ਸਾਡੇ ਨਾਲ ਪਿੰਡ ਚੋਂ ਮੌਜੂਦ ਆ ਤੇ ਬਾਪੂ ਹੋਰਾਂ ਨਾਲ ਗੱਲਬਾਤ ਕਰਾਂਗੇ ਪਿੰਡ ਦਾ ਕੀ ਇਤਿਹਾਸ ਆ। ਇੱਥੋਂ ਜਿਹੜਾ Punjab ਸੂਬੇ ਦਾ ਬਾਰਡਰ ਆ ਉਹ ਵੀ ਤਕਰੀਬਨ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਜੇ ਸਰਹੱਦ ਦੀ ਗੱਲ ਕਰੀਏ ਭਾਰਤ ਪਾਕਿਸਤਾਨ ਦੀ ਤਾਂ ਉਹ ਵੀ ਜ਼ਿਆਦਾ ਇੱਥੋਂ ਦੂਰ ਨਹੀਂ ਹੈ, ਤਕਰੀਬਨ ਸੱਤਰ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ Punjab ਤੋਂ ਜਦੋਂ Rajasthan ਦੇ ਵਿੱਚ ਆਉਂਦੇ ਆ ਤਾਂ ਜਿਹੜਾ ਪਹਿਲਾ ਪਿੰਡ ਆਉਂਦਾ ਉਹ ਆਹੀ ਪਿੰਡ ਆ। ਪਿੰਡ ਦਾ ਨਾਮ ਆ ਗੱਦਰਖੇੜਾ ਤੇ ਇਸ ਨੂੰ ਸਾਦੁਲ ਸ਼ਹਿਰ ਤਹਿਸੀਲ ਲੱਗਦੀ ਆ। ਤੇ ਪਿੰਡ ਦੇ ਬਾਰੇ ਚ ਆਪਾਂ ਬਾਪੂ ਜੀ ਹੋਰਾਂ ਤੋਂ ਜਾਣਦੇ ਆ ਤੇ ਸਭ ਤੋਂ ਪਹਿਲਾਂ ਬਾਪੂ ਜੀ ਹੋਰਾਂ ਦਾ ਸਵਾਗਤ ਕਰਦੇ ਹਾਂ। ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਪੂ ਜੀ ਆਪਣਾ ਨਾਂ ਕੀ ਆ? ਸਭ ਤੋਂ ਪਹਿਲਾਂ ਆਪਾਂ ਦਰਸ਼ਕਾਂ ਨੂੰ ਆਪਣਾ ਨਾਂ ਦੱਸ ਦਈਏ।
ਨਾਂ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ।
ਹਾਂਜੀ
ਤੇ ਆਹੀ ਪਿੰਡ 'ਚ ਜੰਮੇ ਪਲੇ ਹੋ?
ਹਾਂ, ਇਸੇ ਪਿੰਡ 'ਚ ਜੰਮੇ ਪਲੇ ਹਾਂ।
ਠੀਕ ਹੈ। ਤੇ ਬਾਪੂ ਜੀ ਜਿਵੇਂ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣਦੇ ਹਾਂ ਜਿਵੇਂ ਪਿੰਡ ਦਾ ਨਾਂ ਗੱਦਰਖੇੜਾ, ਤੇ ਇਹ ਗੱਦਰਖੇੜੇ ਤੋਂ ਕੀ ਭਾਵ ਆ, ਮਤਲਬ ਗੱਦਰਖੇੜਾ ਨਾਂ ਕਿਵੇਂ ਪਿਆ ਪਿੰਡ ਦਾ?
ਹਾਂ, ਇਹ ਜੀ ਮੁਸਲਮਾਨਾਂ ਦਾ ਪਿੰਡ ਸੀ ਪਹਿਲਾਂ, ਜਦੋਂ ਉੱਥੇ ਆ ਇੱਥੇ ਰਹਿੰਦੇ ਸੀ ਕਰਦੇ ਸੀ।
ਹੂੰ।
ਇੱਥੇ ਦੱਸਦੇ ਜਦੋਂ ਮੁਸਲਮਾਨ ਆਏ ਆ ਨਾ, ਉਦੋਂ ਇੱਕ ਕੋਈ ਗਾਂ ਸੂਈ ਸੀ ਗਦਰੀ ਦੱਸਦੇ, ਅਤੇ ਉਹ ਗਾਂ ਸੂਣੇ ਕਰਕੇ ਅਤੇ ਫਿਰ ਮੁਸਲਮਾਨ ਮੁਸਲਮਾਨਾਂ ਤੁਹਾਨੂੰ ਪਤਾ ਹੀ ਹੈ, ਉਹ ਫਿਰ ਨਾਂ ਰੱਖ ਲੈਂਦੇ ਆ ਦੱਸਦੇ।
ਹੂੰ। ਠੀਕ ਹੈ। ਹੂੰ।
ਉਹ ਆਖਣ ਲੱਗੇ ਆਪਾਂ ਵੀ ਇਸ ਪਿੰਡ ਦਾ ਨਾਂ, ਜਦੋਂ ਆ ਕੇ ਨਵੇਂ ਬੈਠੇ ਉਹ, ਉਹਨਾਂ ਨੇ ਆਖਣ ਲੱਗੇ ਵੀ ਇਹਦਾ ਨਾਂ ਆਪਣੇ ਗਦਰੀ ਗਾਂ ਦੇ ਗੱਦਰ ਖੇੜਾ ਰੱਖ।
ਹੂੰ। ਠੀਕ ਹੈ। ਤੇ ਉਦੋਂ ਬਾਅਦ ਪਿੰਡ ਦਾ ਨਾਂ ਜਿਹੜਾ ਗੱਦਰਖੇੜਾ ਟਿਕ ਗਿਆ।
ਉਦੋਂ ਬਾਅਦ ਫਿਰ ਗੱਦਰ ਖੇੜਾ ਟਿਕ ਗਿਆ ਪਿੰਡ ਦਾ ਨਾਂ।
ਹੂੰ।
ਅਤੇ ਹੌਲੀ ਹੌਲੀ ਫਿਰ ਇੱਥੇ ਇੱਕ ਪਿੱਪਲ ਆਹ ਪੁਰਾਣੇ ਆਸੇ ਪਾਸੇ ਸਾਰੇ ਪੁਰਾਣੇ, ਇਹ ਬਹੁਤ ਚਿਰ ਦਾ, ਇਹ ਵੀ ਪਿੱਪਲ ਵੀ ਬਹੁਤ ਚਿਰ ਦਾ ਪੁਰਾਣਾ ਹੈ,
ਇਹ ਤਕਰੀਬਨ ਵੰਡ ਤੋਂ ਪਹਿਲਾਂ ਦੇ ਪਿੱਪਲ ਆ ਸਾਰੇ।
ਵੰਡ ਦੇ ਪਹਿਲਾਂ ਹੈ।
ਠੀਕ ਹੈ।
ਫਿਰ ਉਸ ਤੋਂ ਬਾਅਦ ਇਹ ਡੇਰਾ, ਇਹ ਵੀ ਬਹੁਤ ਪੁਰਾਣਾ ਹੈ।
ਹੂੰ।
ਇੱਥੇ ਵੀ ਸੰਤ ਪਹਿਲਾਂ ਹੋਰ ਰਹਿੰਦੇ ਹੁੰਦੇ ਸੀ, ਉਹਦੇ ਬਾਅਦ ਸੰਤ ਸਰਵਣਦਾਸ ਜੀ ਆ ਗਏ ਸਾਡੇ, ਉਹਨਾਂ ਨੇ ਪਾਣੀ ਪੂਣੀ ਦੀ ਸੁਵਿਧਾ ਕਰੀ ਜਾ ਕੇ ਦੂਰ ਦੂਰ Punjab 'ਚ, Punjab ਵਾਲੀ ਨਹਿਰ ਤੋਂ, ਕਿ ਨਹਿਰ ਨੂਰ ਤਾਂ ਫਿਰ ਉਦੋਂ ਹੈ ਹੀ ਨਹੀਂ ਸੀ, ਤੁਹਾਨੂੰ ਪਤਾ ਬਰਾਨ ਹੀ ਪਿਆ ਸੀ, ਨਹਿਰ ਆਈ ਨਹੀਂ ਸੀ।
ਹੂੰ। ਹੂੰ। ਠੀਕ ਹੈ।
ਅਤੇ ਉੱਥੋਂ ਦੂਰ ਦੂਰ ਜਾਂਦੇ ਵਿਚਾਰੇ ਮਿਹਨਤ ਕਰਕੇ ਪਾਣੀ ਪੂਣੀ ਦੇ ਕਰਕੇ, ਅਤੇ ਫਿਰ ਆਹ ਛੱਪੜਾਂ 'ਚ ਪਾਣੀ ਆ, ਬਾਅਦ ਛੱਪੜ ਬਣੇ ਆਹ ਜਿਹੜੇ, ਇਹਨਾਂ 'ਚ ਪਾਣੀ ਪੂਣੀ ਲਿਆ ਕੇ ਉਹਨਾਂ ਨੇ ਆਹ ਵੀ ਛੱਪੜ ਭਰਨੇ ਆ। ਖੂਹ ਹੈ ਨਾਲ, ਪਹਿਲਾਂ ਖੂਹ ਹੁੰਦਾ ਸੀ ਜੀ, ਖੂਹ ਤੋਂ ਲੋਕ ਪਹਿਲਾਂ ਭਰਦੇ, ਫਿਰ ਉਸ ਤੋਂ ਬਾਅਦ ਇਹ ਛੱਪੜ ਛੁੱਪੜ ਨਗਰ ਨੇ ਪਟਾਏ, ਪੱਟ ਪਟਾ ਕੇ ਫਿਰ ਇਹ ਪਾਣੀ ਦੀ ਸੁਵਿਧਾ ਕਰੀ ਸੰਤਾਂ ਨੇ, ਫਿਰ ਉਦੋਂ ਪਾਣੀ ਪੂਣੀ ਆਉਣ ਲੱਗ ਗਿਆ।
ਹੂੰ।
ਇੱਥੋਂ ਹੀ ਸ਼ਾਦਰ ਸ਼ਹਿਰ ਨੂੰ ਪਾਣੀ ਜਾਂਦਾ ਸੀ, ਇੱਥੋਂ ਗਾਂਹ ਬੂਦਰਾਲੀ ਅਤੇ ਇਹਨਾਂ ਪਿੰਡਾਂ ਨੂੰ ਪਾਣੀ ਜਾਂਦਾ ਸੀ ਜੀ।
ਠੀਕ ਹੈ।
ਅਤੇ
ਤੇ ਬਾਪੂ ਜੀ, ਜਿਵੇਂ ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਦਾ ਮੈਂ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਇੱਕ ਆਪਣੇ ਇੱਥੋਂ ਆਪਣੇ ਜਿਹੜੇ ਹਿੰਦੁਸਤਾਨ ਦੇ, ਆਪਣੇ ਇੰਡੀਆ ਦੇ ਭਰਾ Punjab ਦੇ, ਜਿਹੜੇ ਕਿ ਮੌਕੇ 'ਤੇ ਪਾਕਿਸਤਾਨ ਦੇ ਵਿੱਚ ਘੁੰਮਣ ਗਏ ਵੇ ਆ, ਤਾਂ ਉੱਥੋਂ ਉਹਨਾਂ ਨੂੰ ਕੋਈ ਬਜ਼ੁਰਗ ਟੱਕਰੇ, ਤਾਂ ਬਜ਼ੁਰਗਾਂ ਨੂੰ ਪੁੱਛਿਆ ਵੀ ਤੁਹਾਡਾ ਜਿਹੜਾ ਪੁਰਾਣਾ ਪਿੰਡ ਆ, ਜਿਹੜਾ ਪਿਛੋਕੜ ਕਿੱਥੋਂ ਆ, ਤਾਂ ਉਹਨਾਂ ਨੇ ਪਿੰਡ ਗੱਦਰ ਖੇੜੇ ਦਾ ਉਹਨਾਂ ਨੇ ਜ਼ਿਕਰ ਕਰਿਆ ਸੀ ਪਾਕਿਸਤਾਨ ਦੇ ਵਿੱਚ।
ਹੂੰ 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 ਠੀਕ।
ਤਾਂ ਤੁਹਾਨੂੰ ਨਹੀਂ ਲੱਗਦਾ ਜਿਹੜੇ ਪਾਕੀ ਤੁਹਾਡੇ ਪਿੰਡ ਜਿਹੜੇ ਗੱਦਰ ਖੇੜੇ 'ਚ ਪਹਿਲੇ ਜਿਹੜੇ ਮੁਸਲਮਾਨ ਭਰਾ ਬੈਠੇ ਸੀ, ਜਿਹੜੇ ਬਜ਼ੁਰਗ ਬੈਠੇ ਸੀ, ਤਾਂ ਉਹ ਉੱਠ ਕੇ ਪਾਕਿਸਤਾਨ ਗਏ ਚਲੇ ਸੀ ਵੰਡ ਤੋਂ ਬਾਅਦ?
ਹੂੰ ਹਾਂ, ਪਾਕਿਸਤਾਨ ਗਏ ਜੀ ਉਹ ਵੰਡ ਤੋਂ ਬਾਅਦ ਸਾਰੇ, ਜਦੋਂ ਵੀ ਸੰਨ ਸੰਤਾਲੀ ਦਾ ਰੌਲਾ ਪਿਆ ਅਤੇ ਉਦੋਂ ਬਾਅਦ ਉਹ ਫਿਰ ਪਾਕਿਸਤਾਨ ਚਲੇ ਗਏ ਵਿਚਾਰੇ, ਡਰਦਿਆਂ ਨੇ ਜਾਣਾ ਹੀ ਸੀ ਜੋ ਫਿਰ ਉਦੋਂ ਹਲਚਲ ਹੋ ਗਈ।
ਹੂੰ।
ਹੈਂ, ਅਤੇ
ਠੀਕ ਹੈ। ਤੇ ਉਂਝ ਪਿੰਡ ਸਾਰਾ ਪਹਿਲਾਂ ਮੁਸਲਮਾਨਾਂ ਦਾ ਸੀ?
ਹਾਂ, ਪਿੰਡ ਹੀ ਮੁਸਲਮਾਨਾਂ ਦੇ ਸਾਰਾ।
ਠੀਕ ਹੈ।
ਉਦੋਂ ਬਾਅਦ ਆ ਕੇ ਫਿਰ ਸਾਰੀਆਂ ਆਪਣੇ ਵੀ ਸਾਰੇ, ਕੋਈ ਸੁਨਰ ਦਾ, ਕੋਈ ਲੰਮੀ ਦਾ, ਕੋਈ ਵੀ ਜਿਵੇਂ ਜਿਵੇਂ ਵੀ ਹੁਣ ਸਮਝ ਲਓ ਤੁਸੀਂ ਸਾਰੇ ਅੱਡੋ ਅੱਡੀ, ਕੋਈ ਲੰਗੇ ਆਣ ਦੇ ਆਏ ਹੈਂ, ਅਤੇ ਉਹ ਆ ਕੇ ਵਸਨੀਕ ਹੋ ਗਏ।
ਹੂੰ। ਹੂੰ।
ਫਿਰ ਉਹ ਸੰਤਾਂ ਨੇ ਮਿਹਨਤ ਕਰੀ, ਫਿਰ ਇਹ ਸੰਤ ਬਾਬਾ ਇੰਦਰ ਰਾਮ ਜੀ ਸੀ ਇਹ, ਅਤੇ ਇਹਨਾਂ ਨੇ ਬਹੁਤ ਮਿਹਨਤ ਕਰੀ।
ਹੂੰ।
ਜੋ ਦਾਣੇ ਦੂਣੇ ਬਰਾਨ ਹੁੰਦੇ ਸੀ, ਇਹ ਵੀ ਤੱਕੜੀ ਨਾਲ ਤੋਲਦੇ ਵਿਚਾਰੇ, ਸਾਰੀ ਸਾਰੀ ਰਾਤ ਤੋਲੀ ਜਾਂਦੇ ਅਤੇ ਮਿਹਨਤ ਕਰਕੇ ਇਹਨਾਂ ਨੇ ਬਹੁਤ ਮਿਹਨਤ ਕਰਕੇ ਪਿੰਡ ਦੇ ਉੱਤੇ ਪਰਉਪਕਾਰ ਇਹਨਾਂ ਨੇ ਬਹੁਤ ਕਰਿਆ।
ਹੂੰ। ਠੀਕ ਹੈ।
ਫਿਰ ਅਤੇ ਇਸ ਕਰਕੇ ਇਹਦੇ ਵੀ ਸਾਰਾ ਮੁਸਲਮਾਨ ਫਿਰ ਹੌਲੀ ਹੌਲੀ ਚਲੇ ਗਏ ਵਿਚਾਰੇ, ਦੋ ਚਾਰ ਘਰ ਰਹਿ ਗਏ ਸੀ ਇੱਥੇ।
ਹੂੰ।
ਬਾਕੀ ਸਾਡੇ ਪਿੰਡ ਦੀ ਵੰਡ ਵੀ ਅੱਡ ਹੈ, ਗਲੀ ਵੀ ਅੱਡ ਹੈ ਜੀ, ਮੁਸਲਮਾਨਾਂ ਵਾਲੀ ਅੱਡ ਸੀ, ਉਹਨਾਂ ਦਾ ਵਾਸ ਇੱਕ ਪਾਸੇ ਸੀ, ਸਾਡਾ ਵਾਸ ਇੱਕ ਪਾਸੇ ਸੀ।
ਠੀਕ ਹੈ।
ਅਤੇ ਜਦੋਂ ਪਿੰਡ ਬੱਝਿਆ, ਅੰਦਰਲੇ ਘਰ ਜਿਹੜੇ ਸਾਰੇ ਘਰ ਆ ਕੇ ਬੈਠੇ, ਥੋੜ੍ਹੇ ਥੋੜ੍ਹੇ ਥਾਂ 'ਚ ਬੈਠੇ ਸੀ ਵਿਚਾਰੇ ਪਿੰਡ ਦੇ ਨਗਰ ਦੇ ਵਿਚਾਲੇ ਵਿਚਾਲੇ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਆ ਸਾਰਾ ਵੀ ਪਾਣੀ ਪੂਣੀ ਵਾਲੀ ਸੁਵਿਧਾ ਸਾਰੀ ਨਗਰ ਦੇ ਵਿਚਾਲ ਦੀ ਖਾਲ ਆਉਂਦਾ ਸੀ ਪਾਣੀ Punjab 'ਚੋਂ, ਉਹ ਆ ਕੇ ਵੀ ਡਿੱਗੀਆਂ ਡੁੱਗੀਆਂ 'ਚ ਪੈਣਾ ਕਰਨਾ।
ਹੂੰ।
ਅਤੇ ਫਿਰ ਉਸ ਅਸੀਂ Punjab ਦੇ ਨਾਲ ਹੀ ਬੈਠੇ ਹਾਂ ਬਸ ਦੋ ਚਾਰ ਕਿਲੋਮੀਟਰ 'ਤੇ।
ਠੀਕ ਹੈ। ਤੇ
ਅਤੇ Punjab ਤੋਂ ਅਤੇ ਅਬੋਹਰ ਵੀ ਸਾਥੋਂ ਵੀਹ ਬਾਈ ਕਿਲੋਮੀਟਰ, ਪੱਚੀ ਕਿਲੋਮੀਟਰ ਪੈਂਦਾ।
ਹੂੰ।
ਅਤੇ Punjab ਬਾਰਡਰ ਜਿਵੇਂ ਤੁਸੀਂ ਦੱਸੀ ਜਾਂਦੇ ਹੋ ਸੱਠ ਸੱਤਰ ਕਿਲੋਮੀਟਰ 'ਤੇ ਇੰਨੇ ਕੁ 'ਤੇ ਪੈਂਦਾ ਇਹ।
ਹੂੰ।
ਅਤੇ ਪਾਕਿਸਤਾਨ ਬਾਰਡਰ, ਹਾਂ ਪਾਕਿਸਤਾਨ ਬਾਰਡਰ।
ਪਾਕਿਸਤਾਨ ਬਾਰਡਰ। ਹੂੰ। ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਆਹ ਨਹਿਰਾਂ ਨੂਰਾਂ ਆਈਆਂ ਨਿਕਲੀਆਂ, ਫਿਰ ਆਹ ਸੜਕਾਂ ਛੁੜਕਾਂ ਨਿਕਲੀਆਂ ਜੀ। ਉਹਤੋਂ ਬਾਅਦ ਸਾਰੀ ਸੁਵਿਧਾ ਹੌਲੀ ਹੌਲੀ ਹੋਈ।
ਹੂੰ। ਤੇ ਬਾਪੂ ਜੀ, ਜਿਵੇਂ ਜਾਂਦੇ ਜਾਂਦੇ ਇੱਕ ਚੀਜ਼ ਤੁਹਾਡੇ ਤੋਂ ਹੋਰ ਪੁੱਛਦੇ ਹਾਂ, ਫਿਰ ਤੁਹਾਡੇ ਤੋਂ ਇਜਾਜ਼ਤ ਲਵਾਂਗੇ।
ਹੂੰ
ਜਿਵੇਂ ਜਿਹੜੀ ਜਗ੍ਹਾ 'ਤੇ ਆਪਾਂ ਬੈਠੇ ਹਾਂ, ਜਿਵੇਂ ਛੱਪੜ ਵੀ ਆ ਇੱਥੇ, ਸੱਤ ਅੱਠ ਬੋਹੜ ਵੀ ਲੱਗੇ ਆ, ਪਿੱਪਲ ਵੀ ਆ, ਤੇ ਇਹ ਦੇਖਣ ਦੇ ਵਿੱਚ ਜਿਵੇਂ ਤੁਸੀਂ ਤੁਹਾਨੂੰ ਤੁਸੀਂ ਤਾਂ ਪੁਰਾਣੇ ਹੋ, ਜਿਵੇਂ ਤੁਹਾਨੂੰ ਪਤਾ ਜਿਵੇਂ ਜਿਹੜਾ ਪੁਰਾਤਨ Punjab ਦੀ ਝਲਕ ਸੀ, ਜਦੋਂ ਲੋਕ ਰਲ ਕੇ ਰਹਿੰਦੇ ਸੀ ਇਕੱਠੇ, ਜਿਵੇਂ ਜਿਹਨੂੰ ਸੱਥ ਵੀ ਕਹਿ ਦਿੰਦੇ ਆ,
ਹੂੰ ਹਾਂ ਲੱਗੇ ਹਾਂ। ਹੂੰ ਹੂੰ
ਹਾਂ, ਸੱਚੇ ਬਹਿੰਦੇ ਸੀ ਪਹਿਲਾਂ।
ਤੇ ਉਹ ਚੀਜ਼ ਤੁਹਾਡੇ ਪਿੰਡ 'ਚ ਹੈ। ਤੇ ਇਹ ਚੀਜ਼ਾਂ ਜਾਂ ਤਾਂ ਜਿਹੜੇ ਪਾਕਿਸਤਾਨ ਦੇ ਲਹਿੰਦੇ Punjab 'ਚ, ਆਪਣੇ ਇੱਧਰ Punjab 'ਚ ਵੀ ਘੱਟ ਹੈ ਤੇ Rajasthan 'ਚ ਤੁਹਾਨੂੰ ਮਤਲਬ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਇਹਨਾਂ ਦੀ ਸਾਰ ਸੰਭਾਲ ਦੀ ਲੋੜ ਹੈ?
ਵੀ ਆਹ ਸੱਥਾਂ ਦੀ ਗੱਲ ਕਰਦੇ?
ਹਾਂ।
ਹਾਂ, ਸੱਥਾਂ ਦੀ ਤਾਂ ਪੂਰੀ ਲੋੜ ਹੈ ਜੀ। ਹੁਣ ਕੋਈ ਇਹ ਚੀਜ਼ਾਂ ਆ ਜਾਣ, ਛੱਪੜ ਹੈ ਜਾਂ ਸੱਥਾਂ ਜਾਂ ਕੋਈ ਚੀਜ਼ ਹੈ ਡਿੱਗੀ ਡੁੱਗੀਆਂ, ਕੋਈ ਮਾੜੀ ਗੱਲ ਤਾਂ ਨਹੀਂ ਸੀ।
ਹੂੰ।
ਇਹ ਤਾਂ ਬਹੁਤ ਸੰਭਾਲ ਹੈ ਜੀ। ਹਾਂ,
ਕਿਉਂਕਿ ਪਿੰਡ ਦੀ ਜਿਹੜੀ ਲੋਕ ਸਭਾ ਇਸ ਨੂੰ ਆਖਿਆ ਜਾਂਦਾ ਵੀ ਬਜ਼ੁਰਗ ਬੈਠੇ
ਆਖਿਆ ਜਾਂਦਾ
ਹਾਂ, ਚਾਰ ਭਰਾ
ਤੇ ਪੂਰੇ
ਬੈਠੇ ਆ, ਨਹੀਂ ਨਹੀਂ
ਭਰਾ ਬੈ
ਪਿੰਡ ਦਾ ਜਿਹੜਾ ਵਿਵਰਾ ਉੱਥੋਂ ਮਿਲ ਜਾਂਦਾ ਸੀ, ਤੇ ਅੱਜ ਉਹ ਚੀਜ਼ਾਂ ਗਾਇਬ ਹੋ ਰਹੀਆਂ।
ਬ ਮਿਲ ਜਾਂਦਾ ਸੀ, ਗਾਇਬ ਹੋ ਰਹੀਆਂ ਨੇ।
ਤਾਂ ਜਿਹੜੀ ਨਵੀਂ ਜਿਹੜੀ ਪੀੜ੍ਹੀ ਆ, ਅੱਜ ਦੀ ਜਿਹੜੀ ਪਨੀਰੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹੂੰ ਨਹੀਂ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਰਲ ਮਿਲ ਕੇ ਰਹਿਣ ਇਹ, ਪਰ ਪੇਚ ਆਪਸਰੀ ਸਾਰਾ ਕੋਈ ਵਿਰੋਧ ਨਾ ਕਰੇ ਆਪਸਰੀ 'ਚ ਇੱਕ ਦੂਜੇ 'ਚ।
ਹੂੰ। ਹੂੰ।
ਸਭ ਆਹੀ ਆਪਾਂ ਤਾਂ ਇਹਨਾਂ ਨੂੰ ਹਰੇਕ ਨੂੰ, ਭੈਣ ਭਰਾ ਨੂੰ, ਵੱਡੇ ਛੋਟੇ ਨੂੰ, ਬੱਚਿਆਂ ਨੂੰ ਵੀ ਇਹੀ ਆਨੇ ਜੀ। ਅਤੇ ਜਿਵੇਂ ਪਿੱਛੇ ਬਜ਼ੁਰਗ ਰਹੇ, ਬਜ਼ੁਰਗਾਂ ਨੇ ਕਿੰਨਾ ਰਿਹਾ
ਹਾਂ, ਰਲ ਮਿਲ ਕੇ ਰਹਿਣ ਦੀ
ਹੂੰ।
ਮੋਹ ਪਿਆਰ ਰੱਖਿਆ। ਜੇ ਕਿਸੇ ਦੇ ਦਾਣਾ ਦੱਪਾ ਵੀ ਨਹੀਂ ਹੁੰਦਾ ਤਾਂ ਵੀ ਦੂਜਾ ਘਰ ਉਹਨੂੰ ਦਾਣੇ ਦੇ ਕੇ ਤੋਰਦਾ, ਆਖ ਨਾ ਭਾਈ ਤੇਰਾ ਟਾਈਮ ਪਾਸ ਹੋ ਜੇ, ਹੈਂ। ਅਤੇ ਹਰੇਕ ਇੱਕ ਦੂਜੇ ਨੂੰ ਵਸਾਉਣ ਤਾਈਂ ਕੋਸ਼ਿਸ਼ ਕਰਦਾ ਸੀ।
ਹੂੰ, ਸਹੀ ਹੈ।
ਅਤੇ ਇਸ ਕਰਕੇ ਇਹਨਾਂ ਨੂੰ ਵੀ ਇਹੀ ਆਖੀਦਾ ਅਗਾਂਹ ਨੂੰ ਤੁਸੀਂ ਜਿੰਨੀ ਵੀ ਪੀੜ੍ਹੀ ਹੈ, ਪਰਿਵਾਰ ਆ, ਰਲ ਮਿਲ ਕੇ ਰਹਿਣ ਦੀ ਕੋਸ਼ਿਸ਼ ਰੱਖੋ।
ਹਾਂ, ਰਲ ਮਿਲ ਕੇ ਰਹੋ ਭਾਈ।
ਹਾਂ, ਰਲ ਮਿਲ ਕੇ ਰਹੋ, ਪ੍ਰੇਮ ਭਾਵ ਕਰੋ, ਸਭ ਤੋਂ ਵੱਡਾ ਦਾਜ।
ਦੋਸਤੋ, ਪਿੰਡ ਗੱਦਰਖੇੜੇ ਦੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਇਆ ਤੇ ਨਾਲੇ ਤੁਹਾਨੂੰ ਦਿਖਾਇਆ ਵੀ ਆ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਕਿਵੇਂ ਛੱਪੜ ਤੇ ਬੋਹੜ ਅੱਜ ਵੀ ਇਸ ਪਿੰਡ ਨੇ ਸੰਭਾਲ ਕੇ ਰੱਖੇ ਵੀ ਆ, ਜੋ ਕਿ ਪੁਰਾਣੇ Punjab ਦੀ ਝਲਕ ਤੁਹਾਨੂੰ ਦਿੰਦੇ ਆ ਦੇਖਣ ਦੇ ਵਿੱਚ। ਤੇ ਬਾਪੂ ਜੀ ਜਗਤਾਰ ਸਿੰਘ ਰੰਦਾ ਤੇ ਲਾਲਚੰਦ ਜੀ ਲਾਲਚੰਦ ਜੀ ਰੰਦਾ ਆਪਾਂ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਸਾਡੇ ਨਾਲ ਗੱਲਬਾਤ ਕਰੀ, ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।